ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਇੱਕ ਹੋਰ ਵੱਡੀ ਸੁਗਾਤ ਦਿੱਤੀ ਗਈ ਹੈ। ਤਾਂ ਦਿਲ ਦੇ ਮਰੀਜ਼ਾਂ ਨੂੰ ਲੱਗਣ ਵਾਲਾ INJECTION ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਮੁਫਤ ਲੱਗੇਗਾ। ਤਾਂ ਬਾਜ਼ਾਰ ਦੇ ਵਿੱਚ ਇਸ INJECTION ਦੀ ਕੀਮਤ ਲਗਭਗ 50,000 ਰੁਪਏ ਦੱਸੀ ਜਾ ਰਹੀ ਹੈ ਤੇ ਇਹ INJECTION ਗਰੀਬ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਰਿਹਾ ਸੀ, ਪਰੰਤੂ ਹੁਣ ਸੂਬਾ ਸਰਕਾਰ ਦੇ ਯਤਨਾਂ ਸਦਕਾ ਇਹ INJECTION ਹੈ ਜਿਹੜਾ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਉਪਲਬਧ ਹੋਵੇਗਾ। ਤਾਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਲਈ ਸਰਕਾਰ ਕਈ ਤਰ੍ਹਾਂ ਦੇ ਯਤਨ ਕਰਦੀ ਨਜ਼ਰ ਆ ਰਹੀ ਹੈ। ਜਿੱਥੇ ਪੰਜਾਬ ਸਰਕਾਰ ਵੱਲੋਂ ਮੁਹੱਲਾ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ, ਉੱਥੇ ਹੀ ਦੂਜੇ ਪਾਸੇ ਸੂਬੇ ਭਰ ਦੇ ਸਿਵਲ ਹਸਪਤਾਲਾਂ ਦੇ ਵਿੱਚ ਕ੍ਰਿਟੀਕਲ ਕੇਅਰ ਸੈਂਟਰਾਂ ਦਾ ਨਿਰਮਾਣ ਵੀ ਕਰਵਾਇਆ ਜਾ ਰਿਹਾ ਹੈ, ਤਾਂ ਜੋ ਲੋਕਾਂ ਨੂੰ ਨਿੱਜੀ ਹਸਪਤਾਲਾਂ ਦੇ ਵਿੱਚ ਮਹਿੰਗਾ ਇਲਾਜ ਨਾ ਕਰਵਾਉਣਾ ਪਵੇ। ਅਤੇ ਹੁਣ ਇੱਕ ਵਾਰ ਫਿਰ ਤੋਂ ਸੂਬਾ ਸਰਕਾਰ ਵੱਲੋਂ ਲੋਕਾਂ ਨੂੰ ਸਿਹਤ ਸਹੂਲਤਾਂ ਨੂੰ ਮੁੱਖ ਰੱਖਦਿਆਂ ਇੱਕ ਵੱਡਾ ਤੋਹਫਾ ਦਿੱਤਾ ਗਿਆ ਤੇ ਹੁਣ ਜੋ ਵੀ Heart Attack ਦੇ ਮਰੀਜ਼ ਸਿਵਲ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਆਉਣਗੇ, ਉਹਨਾਂ ਨੂੰ ਲੱਗਣ ਵਾਲਾ INJECTION ਹੈ ਜਿਹੜਾ ਮੁਫਤ ਲਗਾਇਆ ਜਾਵੇਗਾ। ਜੇਕਰ ਇਸ INJECTION ਦੀ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਇਹ INJECTION ਹੈ ਜਿਹੜਾ ਲਗਭਗ 50,000 ਰੁਪਏ ਦਾ ਮਿਲਦਾ ਸੀ ਅਤੇ ਆਮ ਲੋਕਾਂ ਦੀ ਪਹੁੰਚ ਤੋਂ ਵੀ ਇਹ INJECTION ਦੂਰ ਹੋ ਰਿਹਾ ਸੀ, ਜਿਸ ਵਜ੍ਹਾ ਨਾਲ ਕਈ ਵਾਰ ਲੋਕਾਂ ਦੀਆਂ ਜਾਨਾਂ ਇਹ INJECTION ਨਾ ਲੱਗਣ ਦੀ ਵਜ੍ਹਾ ਕਰਕੇ ਵੀ ਚਲੀਆਂ ਜਾਂਦੀਆਂ ਸਨ। ਪਰ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਇਸ ਉਪਰਾਲੇ ਦੇ ਸਦਕਾ ਹੁਣ ਗਰੀਬ ਲੋਕਾਂ ਨੂੰ ਇਹ ਮਹਿੰਗਾ ਇਲਾਜ ਮੁਫਤ ਦੇ ਵਿੱਚ ਮਿਲਣ ਜਾ ਰਿਹਾ ਹੈ, ਜਿਸ ਦੀ ਸਥਾਨਕ ਲੋਕਾਂ ਵੱਲੋਂ ਜੰਮ ਕੇ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਤਾਂ ਜਦੋਂ ਆਮ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਪੰਜਾਬ ਸਰਕਾਰ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਕਦਮ ਚੁੱਕ ਰਹੀ ਹੈ ਅਤੇ ਆਮ ਆਦਮੀ ਪਾਰਟੀ ਵੱਲੋਂ ਜੋ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕਾਂ ਦੀਆਂ ਉਸਾਰੀਆਂ ਕਰਵਾਈਆਂ ਗਈਆਂ ਨੇ, ਉਹਨਾਂ ਨੂੰ ਕਾਫੀ ਲਾਭ ਪਹੁੰਚਿਆ। ਤਾਂ ਦੂਜੇ ਪਾਸੇ ਫਰਿਸ਼ਤੇ ਸਕੀਮ ਚਲਾ ਕੇ ਰੋਡ ਐਕਸੀਡੈਂਟ ਦੇ ਵਿੱਚ ਜ਼ਖਮੀ ਹੋਣ ਵਾਲੇ ਲੋਕਾਂ ਲਈ ਵੀ ਸਰਕਾਰ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਤੇ ਹੁਣ Heart Attack ਮੌਕੇ ਲੱਗਣ ਵਾਲੇ INJECTION ਨੂੰ ਮੁਫਤ ਕਰਕੇ ਆਮ ਲੋਕਾਂ ਨੂੰ ਸਰਕਾਰ ਨੇ ਵੱਡੀ ਰਾਹਤ ਦਿੱਤੀ ਹੈ। ਤਾਂ ਦੂਜੇ ਪਾਸੇ ਸਿਵਲ ਹਸਪਤਾਲ ਦੇ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ Heart Attack ਮੌਕੇ ਲੱਗਣ ਵਾਲੇ INJECTION ਦੀ ਕੀਮਤ ਬਹੁਤ ਜ਼ਿਆਦਾ ਸੀ, ਜਿਸ ਨਾਲ ਕਈ ਵਾਰ ਲੋਕ ਇਹ INJECTION ਲਗਵਾਉਣ ਦੇ ਵਿੱਚ ਅਸਮਰੱਥ ਸਾਬਤ ਹੁੰਦੇ ਸਨ। ਪਰ ਹੁਣ ਸੂਬਾ ਸਰਕਾਰ ਵੱਲੋਂ ਇਸ INJECTION ਨੂੰ ਮੁਫਤ ਕਰਕੇ ਸੂਬੇ ਦੀ ਜਨਤਾ ਨੂੰ ਵੱਡਾ ਤੋਹਫਾ ਦਿੱਤਾ ਗਿਆ ਹੈ ਅਤੇ ਗਰੀਬ ਲੋਕਾਂ ਦੇ ਲਈ ਹੁਣ ਇਹ ਇਲਾਜ ਪਹੁੰਚ ਦੇ ਵਿੱਚ ਹੋਵੇਗਾ। ਤਾਂ ਲਗਾਤਾਰ ਪੰਜਾਬ ਸਰਕਾਰ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਲਈ ਲਗਾਤਾਰ ਯਤਨ ਕਰ ਰਹੀ ਹੈ। ਮੁਹੱਲਾ ਕਲੀਨਿਕਾਂ ਦੀਆਂ ਉਸਾਰੀਆਂ ਕੀਤੀਆਂ ਗਈਆਂ ਨੇ, ਉੱਥੇ ਹੀ ਹੁਣ ਮਹਿੰਗੇ ਇਲਾਜ ਜਿਹੜੇ ਨੇ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਰਹੇ ਸਨ, ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਮਿਲਿਆ ਕਰਨਗੇ। ਤੇ ਇੱਕ ਵੱਡਾ ਤੋਹਫਾ ਸਰਕਾਰ ਨੇ ਦਿੱਤਾ ਹੈ, ਇੱਕ INJECTION ਜੋ ਕਿ ਦਿਲ ਦੇ ਮਰੀਜ਼ਾਂ ਨੂੰ ਲਾਇਆ ਜਾਂਦਾ ਸੀ, ਜੋ ਕਿ 50,000 ਰੁਪਏ ਦੀ ਇਸ ਦੀ ਕੀਮਤ ਸੀ ਤੇ ਹੁਣ ਇਹ INJECTION ਹੈ ਜਿਹੜਾ ਹਸਪਤਾਲ ਦੇ ਵਿੱਚ ਮੁਫਤ ਲੱਗਿਆ ਕਰੇਗਾ।
मैं सबको ये बताना चाहूँगी कि स्टेमी प्रोजेक्ट में जो सिविल हॉस्पिटल में हमारे टेनेक्टिप्लेस INJECTION जो है वो अवेलेबल है, फ्रीली अवेलेबल है और जो इमरजेंसी मेडिकल ऑफिसर्स जितने हैं वो सबकी जो इस बारे में ट्रेनिंग भी हो चुकी कि कैसे देना है। इसमें सबसे ज़रूरी बात है लोगों को ये बताना कि जो भी पेशेंट डायबिटिक, हाइपरटेंसिव हैं, वो एक तो अपना रूटीन में अपना मॉनिटरिंग और रिव्यू कराते रहें स्पेशलिस्ट से, सरकारी अस्पताल के जो स्पेशलिस्ट हैं उनसे कराते रहें। इन केस किसी को भी स्ट्रॉन्ग छाती में बहुत सवियर दर्द जिसके साथ उसको स्वेटिंग होती है, पसीना आता है या बाईं साइड जो बाजू की दर्द होती है जो कि बहुत तेज़ और सवियर पियर्सिंग दर्द होती है, तो वो इमीडिएटली सिविल अस्पताल में 108 की सेवा लेके इमरजेंसी में पहुंचे। और ये जो INJECTION है टेनेक्टिप्लेस, ये लाइफ सेविंग है। उसके साथ इमीडिएटली ECG होगी और ECG के बाद हम पेशेंट को विद इन 1 our tenecteplase लगाते हैं और ये लाइफ सेविंग है। लगाने के बाद पेशेंट को अगर सेटल हो जाए, अदरवाइज़ पेशेंट को हम फर्दर जो हब होता है जहाँ पे ये पेशेंट, कार्डियक पेशेंट को हम मैनेज करते हैं, वहाँ पे रेफ़र कर दिया जाता है। सो मेरी सबसे अपील है कि अगर चेस्ट में किसी की कोई दर्द होती है तो इमीडिएट जो हेल्थ फैसिलिटी में आके इसको इग्नोर ना करें, इसको गैस समझ के या बदहजमी समझ के या ऐसी मस्कुलर पेन समझ के इसको इग्नोर ना करें। सिविल अस्पताल में आए, यहाँ पे जो INJECTION जो लाइफ सेविंग है heart attack में वो अवेलेबल है।
ਦੇਖੋ ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਪੰਜਾਬ ਸਰਕਾਰ ਨੇ ਆ ਉਪਰਾਲਾ ਕੀਤਾ ਹੈ, ਜਿਹਦੇ ਰਾਹੀਂ ਬਾਕੀ ਜਿੰਨੇ ਵੀ ਸਾਡੇ ਹਾਰਟ ਦੇ ਪੇਸ਼ੈਂਟ ਜਿਹੜੇ ਸੀਗੇ, ਕਈ ਐਸੇ ਲੋਕ ਵੀ ਸੀ ਜਿਹੜਾ ਕਿ ਇੰਨਾ ਮਹਿੰਗਾ INJECTION ਨਹੀਂ ਸੀ ਅਫੋਰਡ ਕਰ ਸਕਦੇ ਸੀਗੇ ਤੇ ਕਈਆਂ ਦੇ ਨਾ ਮਤਲਬ ਇਸ INJECTION ਦੇ ਨਾ ਲੱਗਣ ਕਾਰਨ ਤੇ ਆਪਣੀ ਜ਼ਿੰਦਗੀ ਤੋਂ ਵੀ ਹੱਥ ਧੋਣਾ ਪਿਆ ਸੀਗਾ। ਅੱਜ ਪੰਜਾਬ ਸਰਕਾਰ ਨੇ ਆਮ ਲੋਕਾਂ ਨੂੰ ਰਾਹਤ ਦਿੰਦੇ ਹੋਏ ਆਹ ਜਿਹੜਾ INJECTION ਨੂੰ ਜਿਹੜਾ ਫ੍ਰੀ ਕੀਤਾ ਹੈ ਆਮ ਲੋਕਾਂ ਵਾਸਤੇ, ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ, ਤਾਰੀਫੇ ਕਾਬਲ ਹੈ। ਜੇ ਸਰਕਾਰ ਅੱਛੇ ਕੰਮ ਕਰਦੀ ਹੈ ਤੇ ਸਾਡਾ ਫਰਜ਼ ਹੈ ਕਿ ਉਹਦੀ ਤਾਰੀਫ ਵੀ ਕਰਨੀ ਚਾਹੀਦੀ ਹੈ। ਤੇ ਆਹ ਜਿਹੜਾ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ ਤੇ ਇਹਦੇ ਵਾਸਤੇ ਹੀ ਪੰਜਾਬ ਸਰਕਾਰ ਵਧਾਈ ਦੇ ਪਾਤਰ ਹੈ। ਧੰਨਵਾਦ।